ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Day Break ਦੇ ਨਾਲ। ਅੱਜ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਭਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਹੋਟਲਾਂ ਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ ਨੇ। ਪਿਛਲੇ ਸਮੇਂ ਦੇ ਦੌਰਾਨ ਬਰਨਾਲਾ ਦੇ ਵਿੱਚ ਵੀ ਜਿਹੜੀ ਇੱਕ ਵੱਡੀ ਰੇਡ ਹੋਈ, ਜਿਹਦੇ ਵਿੱਚ 11 ਤੋਂ 14 ਦੇ ਕਰੀਬ ਜਿਹੜੇ ਹੋਟਲ ਉਹ ਨਜਾਇਜ਼ ਪਾਏ ਗਏ, ਤੇ ਅੱਜ ਮੂਨਕ ਸ਼ਹਿਰ ਦੇ ਵਿੱਚ ਵੀ ਪੰਜਾਬ ਪੁਲਿਸ ਦੇ ਵੱਲੋਂ, ਮੂਨਕ ਪੁਲਿਸ ਦੇ ਵੱਲੋਂ ਜਿਹੜੀ ਇੱਕ ਰੇਡ ਕੀਤੀ ਜਾਂਦੀ ਹੈ, ਜਿਸ ਰੇਡ ਦੇ ਵਿੱਚ ਜੋ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ, ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਹੈਗਾ, ਅਜਿਹੀਆਂ ਗੱਲਾਂ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆਂਗੇ। ਸੋ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਤੁਸੀਂ ਉਹ ਜਰੂਰ ਦੇ ਦੇ ਦਿਓ। ਸੋ ਸਭ ਤੋਂ ਪਹਿਲੀ ਗੱਲ ਹੈ ਕਿ ਇਸ ਹੋਟਲ ਦੇ ਵਿੱਚ ਜਦੋਂ ਰੇਡ ਮਾਰੀ ਜਾਂਦੀ ਹੈ ਤਾਂ ਤਕਰੀਬਨ ਹੋਟਲ ਦੇ ਵਿੱਚ 13 ਕਮਰੇ ਸੀਗੇ, ਜਿਨ੍ਹਾਂ ਦੇ ਵਿੱਚੋਂ 9 ਵਜੇ ਨੂੰ 10 ਕਮਰੇ ਜਿਹੜੇ ਉਹ ਬੁੱਕ ਹੋ ਚੁੱਕੇ ਸੀਗੇ। 9 ਵਜੇ ਤੱਕ ਪੂਰਾ ਹੋਟਲ ਜਿਹੜਾ ਉਹ ਭਰ ਚੁੱਕਿਆ ਸੀ, ਸਿਰਫ 3 ਹੀ ਰੂਮ ਜਿਹੜੇ ਉਹ ਖਾਲੀ ਸੀਗੇ। ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਨਾਬਾਲਿਗ ਨਹੀਂ ਸੀ, ਸਾਰਿਆਂ ਦੀ ਉਮਰ 18 ਸਾਲ ਤੋਂ ਉੱਪਰ ਸੀਗੀ। ਤੇ ਅੱਗੇ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜੋੜੇ ਅਜਿਹੇ ਸੀਗੇ ਜਿਹੜੇ ਕਿ ਵਿਆਹੇ ਹੋਏ ਸੀਗੇ, ਯਾਨੀ ਕਿ ਕੁੜੀਆਂ ਵਿਆਹੀਆਂ ਹੋਈਆਂ ਸੀਗੀਆਂ ਪਰ ਆਈਆਂ ਕਿਸੇ ਹੋਰ ਦੇ ਨਾਲ ਹੋਈਆਂ ਸੀ ਹੋਟਲ ਦੇ ਵਿੱਚ। ਤੇ ਉਸ ਤੋਂ ਅਗਲੀ ਗੱਲ ਕਿ ਬਹੁਤ ਸਾਰੇ ਜਿਹੜੇ ਬੱਚੇ ਸੀਗੇ, ਕੁੜੀਆਂ ਸੀ, ਮੁੰਡੇ ਸੀਗੇ, ਉਹ ਇੱਕੋ ਪਿੰਡ ਦੇ ਸੀਗੇ, ਜਿਨ੍ਹਾਂ ਦੇ ਵਿੱਚੋਂ ਸਾਰੇ ਇੱਕੋ ਪਿੰਡ ਦੇ ਸੀਗੇ ਤੇ ਗਵਾਂਢ ਮੱਥਾ ਜੇ ਆਪਾਂ ਕਹਿ ਸਕਦੇ ਹਾਂ, ਜਿਵੇਂ ਪਿੰਡ ਦੇ ਵਿੱਚ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਗਵਾਂਢ ਮੱਥਾ, ਜਾਂ ਪਿੰਡ ਦੀ ਕੁੜੀ ਨੂੰ ਪੁਰਾਣੇ ਟਾਈਮ ਦੇ ਵਿੱਚ ਭੈਣ ਸਮਝਿਆ ਜਾਂਦਾ ਸੀ, ਜਾਂ ਫਿਰ ਸਤਿਕਾਰ ਦੇ ਵਜੋਂ ਕੁੜੀ ਨੂੰ ਦੇਖਿਆ ਜਾਂਦਾ ਸੀਗਾ, ਜਾਂ ਬਾਹਰ ਅੰਦਰ ਜਦੋਂ ਕੋਈ ਗਲਤ ਕੰਮ ਜਾਂ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਦਿਖ ਜਾਂਦੀ ਤਾਂ ਕੁੜੀ ਨੂੰ ਸਮਝਾਇਆ ਵੀ ਜਾਂਦਾ ਸੀ। ਪਰ ਇੱਥੇ ਇੱਕੋ ਪਿੰਡ ਦੀ ਕੁੜੀ ਨੂੰ ਲੈ ਕੇ ਇੱਕੋ ਪਿੰਡ ਦੇ ਮੁੰਡੇ ਜਿਹੜੇ ਉਹ ਪਹੁੰਚੇ ਹੋਏ ਸੀਗੇ। ਸਮਾਜ ਤੁਸੀਂ ਦੇਖ ਲਓ ਕਿੱਧਰ ਨੂੰ ਜਾ ਰਿਹਾ ਹੈਗਾ ਸਾਡਾ। ਇੱਥੋਂ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰ ਦਾਂਗਾ ਕਿ ਇਸ ਦੇ ਵਿੱਚ ਜਿਹੜਾ ਅੱਜ ਸਭ ਤੋਂ ਵੱਡਾ ਖੁਲਾਸਾ ਇਹ ਹੋਇਆ ਕਿ ਆਮ ਲੋਕ ਸੋਚਦੇ ਨੇ, ਅਕਸਰ ਲੋਕ ਸੋਚਦੇ ਨੇ ਕਿ ਕਾਲਜ ਜਾਣ ਵਾਲੀਆਂ ਕੁੜੀਆਂ ਵੱਧ ਇਹਨਾਂ ਹੋਟਲਾਂ ਦੇ ਵਿੱਚ ਜਾਂਦੀਆਂ ਨੇ ਜਾਂ ਫਿਰ ਸੈਂਟਰਾਂ ਦੇ ਵਿੱਚ ਜਾਣ ਵਾਲੀਆਂ ਕੁੜੀਆਂ ਵੱਧ ਇਹਨਾਂ ਹੋਟਲਾਂ ਦੇ ਵਿੱਚ ਜਾਂਦੀਆਂ ਨੇ। ਪਰ ਅੱਜ ਇਹਨਾਂ ਜੋੜਿਆਂ ਦੇ ਵਿੱਚ, 10 ਦੇ 10 ਜੋੜਿਆਂ ਦੇ ਵਿੱਚ ਵੱਡੀ ਗੱਲ ਇਹ ਸਾਹਮਣੇ ਆਈ ਕਿ ਇੱਕ ਦੋ ਹੀ ਸੀ ਬਸ ਜਿਹੜੇ ਜਿਨ੍ਹਾਂ ਨੇ ਨਾਮ ਲਿਆ ਕਿ ਅਸੀਂ ਕਾਲਜ ਜਾਂਦੇ ਹਾਂ। ਬਾਕੀ ਦੇ ਜਿਹੜੇ ਹੈਗੇ ਸੀਗੇ, ਕਿਸੇ ਕੁੜੀ ਦੀ BA complete ਸੀ, ਘਰੇ ਬੈਠੀ ਹੋਈ ਸੀ, ਕਿਸੇ ਕੁੜੀ ਦੀ MA complete ਸੀ, ਉਹ ਘਰੇ ਬੈਠੀ ਹੋਈ ਸੀਗੀ ਲੰਬੇ ਟਾਈਮ ਤੋਂ, ਕਿਸੇ ਕੁੜੀ ਦੀ BEd complete ਸੀ, ਉਹ ਘਰੇ ਬੈਠੀ ਹੋਈ ਸੀ ਲੰਬੇ ਟਾਈਮ ਤੋਂ, ਕੋਈ ਵਿਆਹੀ ਹੋਈ ਸੀਗੀ। ਹੁਣ ਤੁਸੀਂ ਇਹ ਦੇਖ ਲਓ ਕਿ ਉਹ ਕੁੜੀਆਂ ਆਪੋ ਆਪਣੇ ਘਰੇ ਕੀ ਕੀ ਬਹਾਨੇ ਲਾ ਕੇ ਜਿਹੜੀਆਂ ਉਹ ਘਰੋਂ ਨਿਕਲੀਆਂ ਹੋਣੀਆਂ ਅਤੇ ਉਸ ਤੋਂ ਬਾਅਦ ਉਹ ਪਹੁੰਚੀਆਂ ਕਿੱਥੇ ਨੇ, ਇਹਨਾਂ ਹੋਟਲਾਂ ਦੇ ਵਿੱਚ ਪਹੁੰਚਦੀਆਂ ਨੇ। ਹਾਲਾਂਕਿ ਜਿਹੜਾ ਸਾਡਾ ਸਮਾਜ ਇੱਕ ਪਾਸੇ ਤਾਂ ਇਸ ਚੀਜ਼ ਨੂੰ ਇਜਾਜ਼ਤ ਵੀ ਦਿੰਦਾ ਹੈ ਤੇ ਇੱਕ ਪਾਸੇ ਉਹ ਰੋਕਦਾ ਵੀ ਹੈ। ਇਜਾਜ਼ਤ ਇਸ ਤਰੀਕੇ ਨਾਲ ਦਿੰਦਾ ਹੈਗਾ ਕਿ ਇੱਕ ਮਾਣਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ ਸੀ ਪਿਛਲੇ ਸਮੇਂ ਦੇ ਦੌਰਾਨ ਕਿ ਲਿਵਿੰਗ ਦੇ ਵਿੱਚ ਜਿਹੜੇ ਉਹ ਮੁੰਡਾ ਕੁੜੀ ਰਹਿ ਸਕਦੇ ਨੇ। ਸਿਰਫ ਇੱਕ ਕੇਸ ਦੇ ਵਿੱਚ ਇਹ ਫੈਸਲਾ ਹੋਇਆ ਸੀਗਾ ਕਿ ਉਹ ਲਿਵਿੰਗ ਦੇ ਵਿੱਚ ਰਹਿ ਸਕਦੇ ਨੇ। ਦੂਜਾ, ਜੇਕਰ ਉਹ ਕਿਸੇ ਹੋਟਲ ਦੇ ਵਿੱਚ ਰੂਮ ਲੈਂਦੇ ਨੇ ਤਾਂ ਉਹਨਾਂ ਨੂੰ ਜਿਹੜਾ ਕੰਮਕਾਰ ਦੇ ਵਜੋਂ ਉਹਨਾਂ ਨੂੰ ਰੂਮ ਮਿਲ ਸਕਦਾ ਹੈਗਾ, ਕਿਸੇ ਫਿਜ਼ੀਕਲ ਰਿਲੇਸ਼ਨ ਦੇ ਵਜੋਂ ਜਿਹੜਾ ਉਹਨਾਂ ਨੂੰ ਰੂਮ ਨਹੀਂ ਮਿਲ ਸਕਦਾ ਹੈਗਾ। ਜੇ 2 ਘੰਟਿਆਂ ਲਈ ਫਿਜ਼ੀਕਲ ਰਿਲੇਸ਼ਨ ਬਣਾਉਣ ਵਾਸਤੇ ਰੂਮ ਲੈਂਦੇ ਨੇ ਤਾਂ ਇਹ ਅਜਿਹੀ ਚੀਜ਼ ਨਹੀਂ ਹੈ। ਪਰ ਹਾਂ, ਉਹਨਾਂ ਦੀ ਨਿੱਜਤਾ ਨੂੰ ਦੇਖਦੇ ਹੋਏ ਉਹਨਾਂ ਨੂੰ ਰੋਕਿਆ ਟੋਕਿਆ ਵੀ ਨਹੀਂ ਜਾ ਸਕਦਾ ਹੈਗਾ। ਕਾਨੂੰਨ ਇੱਥੇ ਵੀ ਪ੍ਰਸ਼ਾਸਨ ਦੇ ਹੱਥ ਬੰਨ੍ਹ ਦਿੰਦਾ ਹੈਗਾ ਕਿ ਉਹਨਾਂ ਦੀ ਨਿੱਜਤਾ ਨੂੰ ਦੇਖਦੇ ਹੋਏ ਕਿ ਉਹਨਾਂ ਦੀ ਆਪਣੀ ਲਾਈਫ ਹੈ, 18 ਤੋਂ ਬਾਅਦ ਉਹ ਬਾਲਿਗ ਹੋ ਜਾਂਦੇ ਨੇ, ਤਾਂ ਉਹਨਾਂ ਦੇ ਹੱਥ ਜਿਹੜੇ ਉਹ ਪ੍ਰਸ਼ਾਸਨ ਦੇ ਬੰਨ੍ਹੇ ਜਾਂਦੇ ਨੇ ਕਿ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ, ਉਹ ਉਹਨਾਂ ਦੇ ਖਿਲਾਫ ਕਿਸੇ ਕੋਰਟ ਦੇ ਵਿੱਚ ਜਾ ਕੇ ਖੜ੍ਹੇ ਹੋ ਸਕਦੇ ਨੇ। ਪਰ ਹਾਂ, ਉੱਥੇ ਕੋਰਟ, ਕਾਨੂੰਨ, ਪੁਲਿਸ ਪ੍ਰਸ਼ਾਸਨ ਹੋਟਲ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰ ਸਕਦਾ ਹੈ ਜਾਂ ਉਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰ ਸਕਦਾ ਹੈਗਾ ਕਿ ਉਹ ਕੀ ਕੰਮ ਲਈ ਆਏ ਹੋਏ ਨੇ, ਜਾਂ ਫਿਰ ਉਹਨਾਂ ਦੇ ਘਰਦਿਆਂ ਨੂੰ ਪਤਾ ਹੈ ਕਿ ਉਹ ਕਿੱਥੇ ਨੇ। ਜੇਕਰ ਉਹਨਾਂ ਦੇ ਘਰਦਿਆਂ ਨੂੰ ਪਤਾ ਹੋਵੇ ਤਾਂ ਇਹ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਲੀਗਲ ਹੋ ਜਾਂਦਾ ਹੈਗਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਸੀਂ ਉਹਨਾਂ ਦੀਆਂ ਕੋਈ ਤਸਵੀਰਾਂ ਨਹੀਂ ਲਈਆਂ ਹੈਗੀਆਂ ਤੇ ਨਾ ਹੀ ਕਿਸੇ ਹੋਟਲ ਦਾ ਵੀਡੀਓ ਬਣਾਈ ਗਈ, ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਸਮਝਾ ਕੇ ਉਹਨਾਂ ਦੇ ਘਰ ਤੋਰ ਦਿੱਤਾ ਗਿਆ। ਤੇ ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਕਿ ਕੋਈ ਆਪਸ ਵਿੱਚ ਵਿਆਹ ਕਰਵਾਉਣ ਦੇ ਲਈ ਰਾਜੀ ਹੈ, ਤਾਂ 10ਾਂ ਦੇ ਵਿੱਚੋਂ ਕੋਈ ਵੀ ਇੱਕ ਦੂਜੇ ਦੇ ਅੱਗੇ ਜਾਂ ਸਾਹਮਣੇ ਨਹੀਂ ਆਇਆ। ਕਿੰਨੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਦੇਖ ਲਓ, ਜਦੋਂ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ ਤੁਹਾਡਾ ਵਿਆਹ ਕਰ ਦਿੰਦੇ ਹਾਂ ਆਪਸ ਵਿੱਚ, ਅੱਜ ਦੇ ਦਿਨ ਹੀ ਤੁਸੀਂ ਹੋਟਲ ਦੇ ਵਿੱਚ ਫੜੇ ਗਏ ਹੋਵੋਗੇ, ਤਾਂ ਕੋਈ ਵੀ ਅੱਗੇ ਵਿਆਹ ਕਰਵਾਉਣ ਦੇ ਲਈ ਤਿਆਰ ਨਹੀਂ ਹੋਇਆ। ਸੋ ਇਹ ਸਾਡਾ ਸਮਾਜ ਹੈਗਾ ਤੇ ਸਮਾਜ ਦੇ ਵਿੱਚ ਅਜਿਹੀਆਂ ਕੁਰੀਤੀਆਂ ਜੇ ਕਹਿ ਦਈਏ ਤਾਂ ਪੱਛਮੀ ਸੱਭਿਅਤਾ ਪੈਰ ਪਸਾਰ ਚੁੱਕੀ ਹੈਗੀ। ਤਾਂ ਬਹੁਤ ਸਾਰੇ ਲੋਕ ਇਸ ਵੀਡੀਓ ਦੇ ਥੱਲੇ ਕਮੈਂਟ ਵੀ ਕਰ ਦੇਣਗੇ ਕਿ ਜੀ ਸਰਕਾਰ ਦੇ ਵੱਲੋਂ ਖੁੱਲ੍ਹ ਦਿੱਤੀ ਹੋਈ ਹੈ, ਇਜਾਜ਼ਤ ਹੈਗੀ ਸਰਕਾਰ ਦੇ ਵੱਲੋਂ, ਤੁਸੀਂ ਕੌਣ ਹੁੰਦੇ ਹੋਗੇ ਰੋਕਣ ਵਾਲੇ, ਇਹ ਤਾਂ ਸਮਾਜ ਦੇ ਵਿੱਚ ਚੱਲਦੀ ਰਹਿਣਾ ਹੈਗਾ, ਇੱਥੇ ਨਹੀਂ ਤਾਂ ਕਿਸੇ ਹੋਰ ਜਗ੍ਹਾ ਦੇ ਉੱਪਰ। ਪਰ ਕਮੈਂਟ ਉਹੀ ਲੋਕ ਕਰਨਗੇ ਜਿਨ੍ਹਾਂ ਦੇ ਘਰੇ ਧੀ, ਭੈਣ ਜਾਂ ਮਾਂ ਮੌਜੂਦ ਨਹੀਂ ਹੈ। ਇਹੋ ਜਿਹੀ ਸੋਚ ਉਹ ਲੋਕ ਰੱਖ ਸਕਦੇ ਨੇ ਜਾਂ ਕਮੈਂਟ ਕਰ ਸਕਦੇ ਨੇ ਇਸ ਵੀਡੀਓ ਦੇ ਉੱਪਰ। ਤੇ ਵੀਡੀਓ ਸ਼ੇਅਰ ਕਰਿਓ, ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਅਸੀਂ ਨੇ ਇਸ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ।